ਆਕਲੈਂਡ ਵਿੱਚ ਹੋਣ ਵਾਲੇ ਮਸ਼ਹੂਰ ਬੀਐਨਜੀ ਦੀਵਾਲੀ ਫੈਸਟੀਵਲ ਵਿੱਚ ਇਸ ਸਾਲ ਨਵੇਂ ਪ੍ਰੋਗਰਾਮ ਐਡ ਕੀਤੇ ਗਏ ਹਨ, ਪਰ ਉਹਨਾਂ ਦੀ ਟਿਕਟ ਲੱਗੇਗੀ। ਦਰਅਸਲ ਇਹ ਤਿਉਹਾਰ ਗਿਆਰਾਂ ਅਤੇ ਬਾਰਾਂ ਅਕਤੂਬਰ ਨੂੰ ਓਟੀਆ ਸਕੁਏਅਰ ਅਤੇ ਕੁਈਨ ਸਟਰੀਟ ਤੇ ਮਨਾਇਆ ਜਾਵੇਗਾ। ਦੋ ਹਜ਼ਾਰ ਦੋ ਤੋਂ ਲਗਾਤਾਰ ਹੋ ਰਿਹਾ ਇਹ ਤਿਉਹਾਰ ਭਾਰਤੀ ਸੱਭਿਆਚਾਰ ਦੀ ਰੰਗੀਨ ਝਲਕ ਪੇਸ਼ ਕਰਦਾ ਹੈ। ਇਸ ਵਿੱਚ ਪਰੰਪਰਾਗਤ ਅਤੇ ਆਧੁਨਿਕ ਸੰਗੀਤ ਅਤੇ ਨਾਚ ਦੇ ਪ੍ਰੋਗਰਾਮਾਂ ਦੇ ਨਾਲ-ਨਾਲ ਖਾਣ ਪੀਣ ਅਤੇ ਹੱਥ ਕਲਾ ਦੇ ਸਟਾਲ ਵੀ ਦਿਖਾਏ ਜਾਂਦੇ ਹਨ। ਇਸ ਸਾਲ ਤਿਉਹਾਰ ਦੇ ਵਿੱਚ ਤਿੰਨ ਸਟੇਜਾਂ ਤੇ ਭਾਰਤੀ ਸੱਭਿਆਚਾਰਕ ਪ੍ਰੋਗਰਾਮ, ਥੀਏਟਰ, ਸੰਗੀਤ, ਨਾਚ ਪ੍ਰਦਰਸ਼ਨੀਆਂ, ਕਲਾ ਇੰਸਟਾਲੇਸ਼ਨ, ਲਾਈਟ ਪ੍ਰੋਜੈਕਸ਼ਨ, ਯੋਗਾ ਕਲਾਸਾਂ ਅਤੇ ਬਾਲੀਵੁੱਡ ਫਿਲਮਾਂ ਵਿਖਾਈਆਂ ਜਾਣਗੀਆਂ। ਪਹਿਲੀ ਵਾਰ ਆਯੋਜਕਾਂ ਨੇ ਪੰਜ ਅਕਤੂਬਰ ਤੋਂ ਆਕਲੈਂਡ ਟਾਊਨ ਹਾਲ, ਓਟੀਆ ਸੈਂਟਰ ਅਤੇ ਕਿਊ ਥੀਏਟਰ ਵਿੱਚ ਟਿਕਟਾਂ ਵਾਲੇ ਪ੍ਰੋਗਰਾਮਾਂ ਦੀ ਸ਼ੁਰੂਆਤ ਕੀਤੀ ਹੈ। ਇਹਨਾਂ ਵਿੱਚ ਇੱਕ ਪ੍ਰੋਗਰਾਮ ਬਾਲੀਵੁੱਡ ਮੀਟਸ ਜੈਜ਼ ਹੈ, ਜਿਸ ਦੀ ਅਗਵਾਈ ਜੈਜ਼ ਪੀਆਨਿਸਟ ਬੈਨ ਫਰਨਾਂਡਿਸ ਅਤੇ ਆਕਲੈਂਡ ਜੈਜ਼ ਆਰਕੈਸਟਰਾ ਕਰਨਗੇ। ਫਰਨਾਂਡਿਸ ਨੇ ਕਿਹਾ ਹੈ ਕਿ ਮੇਰਾ ਮਕਸਦ ਸੀ ਕਿ ਜੈਜ਼ ਆਰਕੈਸਟਰਾ ਦੁਆਰਾ ਬਾਲੀਵੁੱਡ ਧੁਨਾਂ ਬਿਨਾਂ ਕਿਸੇ ਭਾਰਤੀ ਸਾਜ਼ ਦੇ ਪੇਸ਼ ਕੀਤੀਆਂ ਜਾਣ, ਤਾਂ ਜੋ ਸੰਗੀਤ ਦੀਆਂ ਸਰਹੱਦਾਂ ਤੋਂ ਪਰੇ ਏਕਤਾ ਦਿਖਾਈ ਜਾ ਸਕੇ। ਪ੍ਰੋਗਰਾਮਾਂ ਦੀ ਸੂਚੀ ਵਿੱਚ ਭਾਰਤੀ ਗਾਇਕ ਲੱਕੀ ਅਲੀ ਦਾ ਬਾਰਾਂ ਅਕਤੂਬਰ ਨੂੰ ਓਟੀਆ ਸੈਂਟਰ ਦੇ ਕੰਸਰਟ, ਦਸ ਅਕਤੂਬਰ ਨੂੰ Miss India New Zealand beauty pageant ਅਤੇ ਗਿਆਰਾਂ ਅਕਤੂਬਰ ਨੂੰ ਰਾਮਲੀਲਾ A Timeless Tale of War and Devotions of Lord Rama ਵਰਗੇ ਸ਼ਾਨਦਾਰ ਪ੍ਰੋਗਰਾਮ ਸ਼ਾਮਲ ਹਨ, ਜਿਸ ਦੇ ਵਿੱਚ ਇੱਕ ਸੌ ਵੀਹ ਤੋਂ ਵੱਧ ਕਲਾਕਾਰ ਹਿੱਸਾ ਲੈਣਗੇ। ਤਿਉਹਾਰ ਬਾਰਾਂ ਅਕਤੂਬਰ ਨੂੰ ਸ਼ਾਨਦਾਰ ਆਤਿਸ਼ਬਾਜ਼ੀ ਦੇ ਨਾਲ ਸੰਪੰਨ ਹੋਵੇਗਾ। ਆਕਲੈਂਡ ਵਿੱਚ ਹੋਣ ਵਾਲੇ ਮਸ਼ਹੂਰ ਬੀਐਨਜੀ ਦੀਵਾਲੀ ਫੈਸਟੀਵਲ ਵਿੱਚ ਇਸ ਸਾਲ ਨਵੇਂ ਪ੍ਰੋਗਰਾਮ ਐਡ ਕੀਤੇ ਗਏ ਹਨ, ਪਰ ਉਹਨਾਂ ਦੀ ਟਿਕਟ ਲੱਗੇਗੀ। ਦਰਅਸਲ ਇਹ ਤਿਉਹਾਰ ਗਿਆਰਾਂ ਅਤੇ ਬਾਰਾਂ ਅਕਤੂਬਰ ਨੂੰ ਓਟੀਆ ਸਕੁਏਅਰ ਅਤੇ ਕੁਈਨ ਸਟਰੀਟ ਤੇ ਮਨਾਇਆ ਜਾਵੇਗਾ। ਦੋ ਹਜ਼ਾਰ ਦੋ ਤੋਂ ਲਗਾਤਾਰ ਹੋ ਰਿਹਾ ਇਹ ਤਿਉਹਾਰ ਭਾਰਤੀ ਸੱਭਿਆਚਾਰ ਦੀ ਰੰਗੀਨ ਝਲਕ ਪੇਸ਼ ਕਰਦਾ ਹੈ। ਇਸ ਵਿੱਚ ਪਰੰਪਰਾਗਤ ਅਤੇ ਆਧੁਨਿਕ ਸੰਗੀਤ ਅਤੇ ਨਾਚ ਦੇ ਪ੍ਰੋਗਰਾਮਾਂ ਦੇ ਨਾਲ-ਨਾਲ ਖਾਣ ਪੀਣ ਅਤੇ ਹੱਥ ਕਲਾ ਦੇ ਸਟਾਲ ਵੀ ਦਿਖਾਏ ਜਾਂਦੇ ਹਨ। ਇਸ ਸਾਲ ਤਿਉਹਾਰ ਦੇ ਵਿੱਚ ਤਿੰਨ ਸਟੇਜਾਂ ਤੇ ਭਾਰਤੀ ਸੱਭਿਆਚਾਰਕ ਪ੍ਰੋਗਰਾਮ, ਥੀਏਟਰ, ਸੰਗੀਤ, ਨਾਚ ਪ੍ਰਦਰਸ਼ਨੀਆਂ, ਕਲਾ ਇੰਸਟਾਲੇਸ਼ਨ, ਲਾਈਟ ਪ੍ਰੋਜੈਕਸ਼ਨ, ਯੋਗਾ ਕਲਾਸਾਂ ਅਤੇ ਬਾਲੀਵੁੱਡ ਫਿਲਮਾਂ ਵਿਖਾਈਆਂ ਜਾਣਗੀਆਂ। ਪਹਿਲੀ ਵਾਰ ਆਯੋਜਕਾਂ ਨੇ ਪੰਜ ਅਕਤੂਬਰ ਤੋਂ ਆਕਲੈਂਡ ਟਾਊਨ ਹਾਲ, ਓਟੀਆ ਸੈਂਟਰ ਅਤੇ ਕਿਊ ਥੀਏਟਰ ਵਿੱਚ ਟਿਕਟਾਂ ਵਾਲੇ ਪ੍ਰੋਗਰਾਮਾਂ ਦੀ ਸ਼ੁਰੂਆਤ ਕੀਤੀ ਹੈ। ਇਹਨਾਂ ਵਿੱਚ ਇੱਕ ਪ੍ਰੋਗਰਾਮ ਬਾਲੀਵੁੱਡ ਮੀਟਸ ਜੈਜ਼ ਹੈ, ਜਿਸ ਦੀ ਅਗਵਾਈ ਜੈਜ਼ ਪਿਆਨਿਸਟ ਬੈਨ ਫਰਨਾਂਡਿਸ ਅਤੇ ਆਕਲੈਂਡ ਜੈਜ਼ ਆਰਕੈਸਟਰਾ ਕਰਨਗੇ। ਫਰਨਾਂਡਿਸ ਨੇ ਕਿਹਾ ਹੈ ਕਿ ਮੇਰਾ ਮਕਸਦ ਸੀ ਕਿ ਜੈਜ਼ ਆਰਕੈਸਟਰਾ ਦੁਆਰਾ ਬਾਲੀਵੁੱਡ ਧੁਨਾਂ ਬਿਨਾਂ ਕਿਸੇ ਭਾਰਤੀ ਸਾਜ਼ ਦੇ ਪੇਸ਼ ਕੀਤੀਆਂ ਜਾਣ, ਤਾਂ ਜੋ ਸੰਗੀਤ ਦੀਆਂ ਸਰਹੱਦਾਂ ਤੋਂ ਪਰੇ ਏਕਤਾ ਦਿਖਾਈ ਜਾ ਸਕੇ। ਪ੍ਰੋਗਰਾਮਾਂ ਦੀ ਸੂਚੀ ਵਿੱਚ ਭਾਰਤੀ ਗਾਇਕ ਲੱਕੀ ਅਲੀ ਦਾ ਬਾਰਾਂ ਅਕਤੂਬਰ ਨੂੰ ਓਟੀਆ ਸੈਂਟਰ ਦੇ ਕੰਸਰਟ, ਦਸ ਅਕਤੂਬਰ ਨੂੰ Miss India New Zealand beauty pageant ਅਤੇ ਗਿਆਰਾਂ ਅਕਤੂਬਰ ਨੂੰ ਰਾਮਲੀਲਾ A Timeless Tale of War and Devotions of Lord Rama ਵਰਗੇ ਸ਼ਾਨਦਾਰ ਪ੍ਰੋਗਰਾਮ ਸ਼ਾਮਲ ਹਨ, ਜਿਸ ਦੇ ਵਿੱਚ ਇੱਕ ਸੌ ਵੀਹ ਤੋਂ ਵੱਧ ਕਲਾਕਾਰ ਹਿੱਸਾ ਲੈਣਗੇ। ਤਿਉਹਾਰ ਬਾਰਾਂ ਅਕਤੂਬਰ ਨੂੰ ਸ਼ਾਨਦਾਰ ਆਤਿਸ਼ਬਾਜ਼ੀ ਦੇ ਨਾਲ ਸੰਪੰਨ ਹੋਵੇਗਾ। ਆਕਲੈਂਡ ਵਿੱਚ ਹੋਣ ਵਾਲੇ ਮਸ਼ਹੂਰ ਬੀਐਨਜੀ ਦੀਵਾਲੀ ਫੈਸਟੀਵਲ ਵਿੱਚ ਇਸ ਸਾਲ ਨਵੇਂ ਪ੍ਰੋਗਰਾਮ ਐਡ ਕੀਤੇ ਗਏ ਹਨ, ਪਰ ਉਹਨਾਂ ਦੀ ਟਿਕਟ ਲੱਗੇਗੀ। ਦਰਅਸਲ ਇਹ ਤਿਉਹਾਰ ਗਿਆਰਾਂ ਅਤੇ ਬਾਰਾਂ ਅਕਤੂਬਰ ਨੂੰ ਓਟੀਆ ਸਕੁਏਅਰ ਅਤੇ ਕੁਈਨ ਸਟਰੀਟ ਤੇ ਮਨਾਇਆ ਜਾਵੇਗਾ। ਦੋ ਹਜ਼ਾਰ ਦੋ ਤੋਂ ਲਗਾਤਾਰ ਹੋ ਰਿਹਾ ਇਹ ਤਿਉਹਾਰ ਭਾਰਤੀ ਸੱਭਿਆਚਾਰ ਦੀ ਰੰਗੀਨ ਝਲਕ ਪੇਸ਼ ਕਰਦਾ ਹੈ। ਇਸ ਵਿੱਚ ਪਰੰਪਰਾਗਤ ਅਤੇ ਆਧੁਨਿਕ ਸੰਗੀਤ ਅਤੇ ਨਾਚ ਦੇ ਪ੍ਰੋਗਰਾਮਾਂ ਦੇ ਨਾਲ-ਨਾਲ ਖਾਣ ਪੀਣ ਅਤੇ ਹੱਥਕਲਾ ਦੇ ਸਟਾਲ ਵੀ ਦਿਖਾਏ ਜਾਂਦੇ ਹਨ। ਇਸ ਸਾਲ ਤਿਉਹਾਰ ਦੇ ਵਿੱਚ ਤਿੰਨ ਸਟੇਜਾਂ ਤੇ ਭਾਰਤੀ ਸੱਭਿਆਚਾਰਕ ਪ੍ਰੋਗਰਾਮ, ਥੀਏਟਰ, ਸੰਗੀਤ, ਨਾਚ ਪ੍ਰਦਰਸ਼ਨੀਆਂ, ਕਲਾ ਇੰਸਟਾਲੇਸ਼ਨ, ਲਾਈਟ ਪ੍ਰੋਜੈਕਸ਼ਨ, ਯੋਗਾ ਕਲਾਸਾਂ ਅਤੇ ਬਾਲੀਵੁੱਡ ਫਿਲਮਾਂ ਵਿਖਾਈਆਂ ਜਾਣਗੀਆਂ। ਪਹਿਲੀ ਵਾਰ ਆਯੋਜਕਾਂ ਨੇ ਪੰਜ ਅਕਤੂਬਰ ਤੋਂ ਆਕਲੈਂਡ ਟਾਊਨ ਹਾਲ, ਓਟੀਆ ਸੈਂਟਰ ਅਤੇ ਕਿਊ ਥੀਏਟਰ ਵਿੱਚ ਟਿਕਟਾਂ ਵਾਲੇ ਪ੍ਰੋਗਰਾਮਾਂ ਦੀ ਸ਼ੁਰੂਆਤ ਕੀਤੀ ਹੈ। ਇਹਨਾਂ ਵਿੱਚ ਇੱਕ ਪ੍ਰੋਗਰਾਮ ਬਾਲੀਵੁੱਡ ਮੀਟਸ ਜੈਜ਼ ਹੈ, ਜਿਸ ਦੀ ਅਗਵਾਈ ਜੈਜ਼ ਪਿਆਨਿਸਟ ਬੈਨ ਫਰਨਾਂਡਿਸ ਅਤੇ ਆਕਲੈਂਡ ਜੈਜ਼ ਆਰਕੈਸਟਰਾ ਕਰਨਗੇ। ਫਰਨਾਂਡਿਸ ਨੇ ਕਿਹਾ ਹੈ ਕਿ ਮੇਰਾ ਮਕਸਦ ਸੀ ਕਿ ਜੈਜ਼ ਆਰਕੈਸਟਰਾ ਦੁਆਰਾ ਬਾਲੀਵੁੱਡ ਧੁਨਾਂ ਬਿਨਾਂ ਕਿਸੇ ਭਾਰਤੀ ਸਾਜ਼ ਦੇ ਪੇਸ਼ ਕੀਤੀਆਂ ਜਾਣ, ਤਾਂ ਜੋ ਸੰਗੀਤ ਦੀਆਂ ਸਰਹੱਦਾਂ ਤੋਂ ਪਰੇ ਏਕਤਾ ਦਿਖਾਈ ਜਾ ਸਕੇ। ਪ੍ਰੋਗਰਾਮਾਂ ਦੀ ਸੂਚੀ ਵਿੱਚ ਭਾਰਤੀ ਗਾਇਕ ਲੱਕੀ ਅਲੀ ਦਾ ਬਾਰਾਂ ਅਕਤੂਬਰ ਨੂੰ ਓਟੀਆ ਸੈਂਟਰ ਦੇ ਕੰਸਰਟ, ਦਸ ਅਕਤੂਬਰ ਨੂੰ Miss India New Zealand beauty pageant ਅਤੇ ਗਿਆਰਾਂ ਅਕਤੂਬਰ ਨੂੰ ਰਾਮਲੀਲਾ A Timeless Tale of War and Devotions of Lord Rama ਵਰਗੇ ਸ਼ਾਨਦਾਰ ਪ੍ਰੋਗਰਾਮ ਸ਼ਾਮਲ ਹਨ, ਜਿਸ ਦੇ ਵਿੱਚ ਇੱਕ ਸੌ ਵੀਹ ਤੋਂ ਵੱਧ ਕਲਾਕਾਰ ਹਿੱਸਾ ਲੈਣਗੇ। ਤਿਉਹਾਰ ਬਾਰਾਂ ਅਕਤੂਬਰ ਨੂੰ ਸ਼ਾਨਦਾਰ ਆਤਿਸ਼ਬਾਜ਼ੀ ਦੇ ਨਾਲ ਸੰਪੰਨ ਹੋਵੇਗਾ। ਆਕਲੈਂਡ ਵਿੱਚ ਹੋਣ ਵਾਲੇ ਮਸ਼ਹੂਰ ਬੀਐਨਜੀ ਦੀਵਾਲੀ ਫੈਸਟੀਵਲ ਵਿੱਚ ਇਸ ਸਾਲ ਨਵੇਂ ਪ੍ਰੋਗਰਾਮ ਐਡ ਕੀਤੇ ਗਏ ਹਨ, ਪਰ ਉਹਨਾਂ ਦੀ ਟਿਕਟ ਲੱਗੇਗੀ। ਦਰਅਸਲ ਇਹ ਤਿਉਹਾਰ ਗਿਆਰਾਂ ਅਤੇ ਬਾਰਾਂ ਅਕਤੂਬਰ ਨੂੰ ਓਟੀਆ ਸਕੁਏਅਰ ਅਤੇ ਕੁਈਨ ਸਟਰੀਟ ਤੇ ਮਨਾਇਆ ਜਾਵੇਗਾ। ਦੋ ਹਜ਼ਾਰ ਦੋ ਤੋਂ ਲਗਾਤਾਰ ਹੋ ਰਿਹਾ ਇਹ ਤਿਉਹਾਰ ਭਾਰਤੀ ਸੱਭਿਆਚਾਰ ਦੀ ਰੰਗੀਨ ਝਲਕ ਪੇਸ਼ ਕਰਦਾ ਹੈ। ਇਸ ਵਿੱਚ ਪਰੰਪਰਾਗਤ ਅਤੇ ਆਧੁਨਿਕ ਸੰਗੀਤ ਅਤੇ ਨਾਚ ਦੇ ਪ੍ਰੋਗਰਾਮਾਂ ਦੇ ਨਾਲ-ਨਾਲ ਖਾਣ ਪੀਣ ਅਤੇ ਹੱਥਕਲਾ ਦੇ ਸਟਾਲ ਵੀ ਦਿਖਾਏ ਜਾਂਦੇ ਹਨ। ਇਸ ਸਾਲ ਤਿਉਹਾਰ ਦੇ ਵਿੱਚ ਤਿੰਨ ਸਟੇਜਾਂ ਤੇ ਭਾਰਤੀ ਸੱਭਿਆਚਾਰਕ ਪ੍ਰੋਗਰਾਮ, ਥੀਏਟਰ, ਸੰਗੀਤ, ਨਾਚ ਪ੍ਰਦਰਸ਼ਨੀਆਂ, ਕਲਾ ਇੰਸਟਾਲੇਸ਼ਨ, ਲਾਈਟ ਪ੍ਰੋਜੈਕਸ਼ਨ, ਯੋਗਾ ਕਲਾਸਾਂ ਅਤੇ ਬਾਲੀਵੁੱਡ ਫਿਲਮਾਂ ਵਿਖਾਈਆਂ ਜਾਣਗੀਆਂ। ਪਹਿਲੀ ਵਾਰ ਆਯੋਜਕਾਂ ਨੇ ਪੰਜ ਅਕਤੂਬਰ ਤੋਂ ਆਕਲੈਂਡ ਟਾਊਨ ਹਾਲ, ਓਟੀਆ ਸੈਂਟਰ ਅਤੇ ਕਿਊ ਥੀਏਟਰ ਵਿੱਚ ਟਿਕਟਾਂ ਵਾਲੇ ਪ੍ਰੋਗਰਾਮਾਂ ਦੀ ਸ਼ੁਰੂਆਤ ਕੀਤੀ ਹੈ। ਇਹਨਾਂ ਵਿੱਚ ਇੱਕ ਪ੍ਰੋਗਰਾਮ ਬਾਲੀਵੁੱਡ ਮੀਟਸ ਜੈਜ਼ ਹੈ, ਜਿਸ ਦੀ ਅਗਵਾਈ ਜੈਜ਼ ਪੀਆਨਿਸਟ ਬੈਨ ਫਰਨਾਂਡਿਸ ਅਤੇ ਆਕਲੈਂਡ ਜੈਜ਼ ਆਰਕੈਸਟਰਾ ਕਰਨਗੇ। ਫਰਨਾਂਡਿਸ ਨੇ ਕਿਹਾ ਹੈ ਕਿ ਮੇਰਾ ਮਕਸਦ ਸੀ ਕਿ ਜੈਜ਼ ਆਰਕੈਸਟਰਾ ਦੁਆਰਾ ਬਾਲੀਵੁੱਡ ਧੁਨਾਂ ਬਿਨਾਂ ਕਿਸੇ ਭਾਰਤੀ ਸਾਜ਼ ਦੇ ਪੇਸ਼ ਕੀਤੀਆਂ ਜਾਣ, ਤਾਂ ਜੋ ਸੰਗੀਤ ਦੀਆਂ ਸਰਹੱਦਾਂ ਤੋਂ ਪਰੇ ਏਕਤਾ ਦਿਖਾਈ ਜਾ ਸਕੇ। ਪ੍ਰੋਗਰਾਮਾਂ ਦੀ ਸੂਚੀ ਵਿੱਚ ਭਾਰਤੀ ਗਾਇਕ ਲੱਕੀ ਅਲੀ ਦਾ ਬਾਰਾਂ ਅਕਤੂਬਰ ਨੂੰ ਓਟੀਆ ਸੈਂਟਰ ਦੇ ਕੰਸਰਟ, ਦਸ ਅਕਤੂਬਰ ਨੂੰ Miss India New Zealand beauty pageant ਅਤੇ ਗਿਆਰਾਂ ਅਕਤੂਬਰ ਨੂੰ ਰਾਮਲੀਲਾ A Timeless Tale of War and Devotions of Lord Rama ਵਰਗੇ ਸ਼ਾਨਦਾਰ ਪ੍ਰੋਗਰਾਮ ਸ਼ਾਮਲ ਹਨ, ਜਿਸ ਦੇ ਵਿੱਚ ਇੱਕ ਸੌ ਵੀਹ ਤੋਂ ਵੱਧ ਕਲਾਕਾਰ ਹਿੱਸਾ ਲੈਣਗੇ। ਤਿਉਹਾਰ ਬਾਰਾਂ ਅਕਤੂਬਰ ਨੂੰ ਸ਼ਾਨਦਾਰ ਆਤਿਸ਼ਬਾਜ਼ੀ ਦੇ ਨਾਲ ਸੰਪੰਨ ਹੋਵੇਗਾ। ਆਕਲੈਂਡ ਵਿੱਚ ਹੋਣ ਵਾਲੇ ਮਸ਼ਹੂਰ ਬੀਐਨਜੀ ਦੀਵਾਲੀ ਫੈਸਟੀਵਲ ਵਿੱਚ ਇਸ ਸਾਲ ਨਵੇਂ ਪ੍ਰੋਗਰਾਮ ਐਡ ਕੀਤੇ ਗਏ ਹਨ, ਪਰ ਉਹਨਾਂ ਦੀ ਟਿਕਟ ਲੱਗੇਗੀ। ਦਰਅਸਲ ਇਹ ਤਿਉਹਾਰ ਗਿਆਰਾਂ ਅਤੇ ਬਾਰਾਂ ਅਕਤੂਬਰ ਨੂੰ ਓਟੀਆ ਸਕੁਏਅਰ ਅਤੇ ਕੁਈਨ ਸਟਰੀਟ ਤੇ ਮਨਾਇਆ ਜਾਵੇਗਾ। ਦੋ ਹਜ਼ਾਰ ਦੋ ਤੋਂ ਲਗਾਤਾਰ ਹੋ ਰਿਹਾ ਇਹ ਤਿਉਹਾਰ ਭਾਰਤੀ ਸੱਭਿਆਚਾਰ ਦੀ ਰੰਗੀਨ ਝਲਕ ਪੇਸ਼ ਕਰਦਾ ਹੈ। ਇਸ ਵਿੱਚ ਪਰੰਪਰਾਗਤ ਅਤੇ ਆਧੁਨਿਕ ਸੰਗੀਤ ਅਤੇ ਨਾਚ ਦੇ ਪ੍ਰੋਗਰਾਮਾਂ ਦੇ ਨਾਲ-ਨਾਲ ਖਾਣ ਪੀਣ ਅਤੇ ਹੱਥਕਲਾ ਦੇ ਸਟਾਲ ਵੀ ਦਿਖਾਏ ਜਾਂਦੇ ਹਨ। ਇਸ ਸਾਲ ਤਿਉਹਾਰ ਦੇ ਵਿੱਚ ਤਿੰਨ ਸਟੇਜਾਂ ਤੇ ਭਾਰਤੀ ਸੱਭਿਆਚਾਰਕ ਪ੍ਰੋਗਰਾਮ, ਥੀਏਟਰ, ਸੰਗੀਤ, ਨਾਚ ਪ੍ਰਦਰਸ਼ਨੀਆਂ, ਕਲਾ ਇੰਸਟਾਲੇਸ਼ਨ, ਲਾਈਟ ਪ੍ਰੋਜੈਕਸ਼ਨ, ਯੋਗਾ ਕਲਾਸਾਂ ਅਤੇ ਬਾਲੀਵੁੱਡ ਫਿਲਮਾਂ ਵਿਖਾਈਆਂ ਜਾਣਗੀਆਂ। ਪਹਿਲੀ ਵਾਰ ਆਯੋਜਕਾਂ ਨੇ ਪੰਜ ਅਕਤੂਬਰ ਤੋਂ ਆਕਲੈਂਡ ਟਾਊਨ ਹਾਲ, ਓਟੀਆ ਸੈਂਟਰ ਅਤੇ ਕਿਊ ਥੀਏਟਰ ਵਿੱਚ ਟਿਕਟਾਂ ਵਾਲੇ ਪ੍ਰੋਗਰਾਮਾਂ ਦੀ ਸ਼ੁਰੂਆਤ ਕੀਤੀ ਹੈ। ਇਹਨਾਂ ਵਿੱਚ ਇੱਕ ਪ੍ਰੋਗਰਾਮ ਬਾਲੀਵੁੱਡ ਮੀਟਸ ਜੈਜ਼ ਹੈ, ਜਿਸ ਦੀ ਅਗਵਾਈ ਜੈਜ਼ ਪੀਆਨਿਸਟ ਬੈਨ ਫਰਨਾਂਡਿਸ ਅਤੇ ਆਕਲੈਂਡ ਜੈਜ਼ ਆਰਕੈਸਟਰਾ ਕਰਨਗੇ। ਫਰਨਾਂਡਿਸ ਨੇ ਕਿਹਾ ਹੈ ਕਿ ਮੇਰਾ ਮਕਸਦ ਸੀ ਕਿ ਜੈਜ਼ ਆਰਕੈਸਟਰਾ ਦੁਆਰਾ ਬਾਲੀਵੁੱਡ ਧੁਨਾਂ ਬਿਨਾਂ ਕਿਸੇ ਭਾਰਤੀ ਸਾਜ਼ ਦੇ ਪੇਸ਼ ਕੀਤੀਆਂ ਜਾਣ, ਤਾਂ ਜੋ ਸੰਗੀਤ ਦੀਆਂ ਸਰਹੱਦਾਂ ਤੋਂ ਪਰੇ ਏਕਤਾ ਦਿਖਾਈ ਜਾ ਸਕੇ। ਪ੍ਰੋਗਰਾਮਾਂ ਦੀ ਸੂਚੀ ਵਿੱਚ ਭਾਰਤੀ ਗਾਇਕ ਲੱਕੀ ਅਲੀ ਦਾ ਬਾਰਾਂ ਅਕਤੂਬਰ ਨੂੰ ਓਟੀਆ ਸੈਂਟਰ ਦੇ ਕੰਸਰਟ, ਦਸ ਅਕਤੂਬਰ ਨੂੰ Miss India New Zealand beauty pageant ਅਤੇ ਗਿਆਰਾਂ ਅਕਤੂਬਰ ਨੂੰ ਰਾਮਲੀਲਾ A Timeless Tale of War and Devotions of Lord Rama ਵਰਗੇ ਸ਼ਾਨਦਾਰ ਪ੍ਰੋਗਰਾਮ ਸ਼ਾਮਲ ਹਨ, ਜਿਸ ਦੇ ਵਿੱਚ ਇੱਕ ਸੌ ਵੀਹ ਤੋਂ ਵੱਧ ਕਲਾਕਾਰ ਹਿੱਸਾ ਲੈਣਗੇ। ਤਿਉਹਾਰ ਬਾਰਾਂ ਅਕਤੂਬਰ ਨੂੰ ਸ਼ਾਨਦਾਰ ਆਤਿਸ਼ਬਾਜ਼ੀ ਦੇ ਨਾਲ ਸੰਪੰਨ ਹੋਵੇਗਾ। ਆਕਲੈਂਡ ਵਿੱਚ ਹੋਣ ਵਾਲੇ ਮਸ਼ਹੂਰ ਬੀਐਨਜੀ ਦੀਵਾਲੀ ਫੈਸਟੀਵਲ ਵਿੱਚ ਇਸ ਸਾਲ ਨਵੇਂ ਪ੍ਰੋਗਰਾਮ ਐਡ ਕੀਤੇ ਗਏ ਹਨ, ਪਰ ਉਹਨਾਂ ਦੀ ਟਿਕਟ ਲੱਗੇਗੀ। ਦਰਅਸਲ ਇਹ ਤਿਉਹਾਰ ਗਿਆਰਾਂ ਅਤੇ ਬਾਰਾਂ ਅਕਤੂਬਰ ਨੂੰ ਓਟੀਆ ਸਕੁਏਅਰ ਅਤੇ ਕੁਈਨ ਸਟਰੀਟ ਤੇ ਮਨਾਇਆ ਜਾਵੇਗਾ। ਦੋ ਹਜ਼ਾਰ ਦੋ ਤੋਂ ਲਗਾਤਾਰ ਹੋ ਰਿਹਾ ਇਹ ਤਿਉਹਾਰ ਭਾਰਤੀ ਸੱਭਿਆਚਾਰ ਦੀ ਰੰਗੀਨ ਝਲਕ ਪੇਸ਼ ਕਰਦਾ ਹੈ। ਇਸ ਵਿੱਚ ਪਰੰਪਰਾਗਤ ਅਤੇ ਆਧੁਨਿਕ ਸੰਗੀਤ ਅਤੇ ਨਾਚ ਦੇ ਪ੍ਰੋਗਰਾਮਾਂ ਦੇ ਨਾਲ-ਨਾਲ ਖਾਣ ਪੀਣ ਅਤੇ ਹੱਥ ਕਲਾ ਦੇ ਸਟਾਲ ਵੀ ਦਿਖਾਏ ਜਾਂਦੇ ਹਨ। ਇਸ ਸਾਲ ਤਿਉਹਾਰ ਦੇ ਵਿੱਚ ਤਿੰਨ ਸਟੇਜਾਂ ਤੇ ਭਾਰਤੀ ਸੱਭਿਆਚਾਰਕ ਪ੍ਰੋਗਰਾਮ, ਥੀਏਟਰ, ਸੰਗੀਤ, ਨਾਚ ਪ੍ਰਦਰਸ਼ਨੀਆਂ, ਕਲਾ ਇੰਸਟਾਲੇਸ਼ਨ, ਲਾਈਟ ਪ੍ਰੋਜੈਕਸ਼ਨ, ਯੋਗਾ ਕਲਾਸਾਂ ਅਤੇ ਬਾਲੀਵੁੱਡ ਫਿਲਮਾਂ ਵਿਖਾਈਆਂ ਜਾਣਗੀਆਂ। ਪਹਿਲੀ ਵਾਰ ਆਯੋਜਕਾਂ ਨੇ ਪੰਜ ਅਕਤੂਬਰ ਤੋਂ ਆਕਲੈਂਡ ਟਾਊਨ ਹਾਲ, ਓਟੀਆ ਸੈਂਟਰ ਅਤੇ ਕਿਊ ਥੀਏਟਰ ਵਿੱਚ ਟਿਕਟਾਂ ਵਾਲੇ ਪ੍ਰੋਗਰਾਮਾਂ ਦੀ ਸ਼ੁਰੂਆਤ ਕੀਤੀ ਹੈ। ਇਹਨਾਂ ਵਿੱਚ ਇੱਕ ਪ੍ਰੋਗਰਾਮ ਬਾਲੀਵੁੱਡ ਮੀਟਸ ਜੈਜ਼ ਹੈ, ਜਿਸ ਦੀ ਅਗਵਾਈ ਜੈਜ਼ ਪੀਆਨਿਸਟ ਬੈਨ ਫਰਨਾਂਡਿਸ ਅਤੇ ਆਕਲੈਂਡ ਜੈਜ਼ ਆਰਕੈਸਟਰਾ ਕਰਨਗੇ। ਫਰਨਾਂਡਿਸ ਨੇ ਕਿਹਾ ਹੈ ਕਿ ਮੇਰਾ ਮਕਸਦ ਸੀ ਕਿ ਜੈਜ਼ ਆਰਕੈਸਟਰਾ ਦੁਆਰਾ ਬਾਲੀਵੁੱਡ ਧੁਨਾਂ ਬਿਨਾਂ ਕਿਸੇ ਭਾਰਤੀ ਸਾਜ਼ ਦੇ ਪੇਸ਼ ਕੀਤੀਆਂ ਜਾਣ, ਤਾਂ ਜੋ ਸੰਗੀਤ ਦੀਆਂ ਸਰਹੱਦਾਂ ਤੋਂ ਪਰੇ ਏਕਤਾ ਦਿਖਾਈ ਜਾ ਸਕੇ। ਪ੍ਰੋਗਰਾਮਾਂ ਦੀ ਸੂਚੀ ਵਿੱਚ ਭਾਰਤੀ ਗਾਇਕ ਲੱਕੀ ਅਲੀ ਦਾ ਬਾਰਾਂ ਅਕਤੂਬਰ ਨੂੰ ਓਟੀਆ ਸੈਂਟਰ ਦੇ ਕੰਸਰਟ, ਦਸ ਅਕਤੂਬਰ ਨੂੰ Miss India New Zealand beauty pageant ਅਤੇ ਗਿਆਰਾਂ ਅਕਤੂਬਰ ਨੂੰ ਰਾਮਲੀਲਾ A Timeless Tale of War and Devotions of Lord Rama ਵਰਗੇ ਸ਼ਾਨਦਾਰ ਪ੍ਰੋਗਰਾਮ ਸ਼ਾਮਲ ਹਨ, ਜਿਸ ਦੇ ਵਿੱਚ ਇੱਕ ਸੌ ਵੀਹ ਤੋਂ ਵੱਧ ਕਲਾਕਾਰ ਹਿੱਸਾ ਲੈਣਗੇ। ਤਿਉਹਾਰ ਬਾਰਾਂ ਅਕਤੂਬਰ ਨੂੰ ਸ਼ਾਨਦਾਰ ਆਤਿਸ਼ਬਾਜ਼ੀ ਦੇ ਨਾਲ ਸੰਪੰਨ ਹੋਵੇਗਾ। ਆਕਲੈਂਡ ਵਿੱਚ ਹੋਣ ਵਾਲੇ ਮਸ਼ਹੂਰ ਬੀਐਨਜੀ ਦੀਵਾਲੀ ਫੈਸਟੀਵਲ ਵਿੱਚ ਇਸ ਸਾਲ ਨਵੇਂ ਪ੍ਰੋਗਰਾਮ ਐਡ ਕੀਤੇ ਗਏ ਹਨ, ਪਰ ਉਹਨਾਂ ਦੀ ਟਿਕਟ ਲੱਗੇਗੀ। ਦਰਅਸਲ ਇਹ ਤਿਉਹਾਰ ਗਿਆਰਾਂ ਅਤੇ ਬਾਰਾਂ ਅਕਤੂਬਰ ਨੂੰ ਓਟੀਆ ਸਕੁਏਅਰ ਅਤੇ ਕੁਈਨ ਸਟਰੀਟ ਤੇ ਮਨਾਇਆ ਜਾਵੇਗਾ। ਦੋ ਹਜ਼ਾਰ ਦੋ ਤੋਂ ਲਗਾਤਾਰ ਹੋ ਰਿਹਾ ਇਹ ਤਿਉਹਾਰ ਭਾਰਤੀ ਸੱਭਿਆਚਾਰ ਦੀ ਰੰਗੀਨ ਝਲਕ ਪੇਸ਼ ਕਰਦਾ ਹੈ। ਇਸ ਵਿੱਚ ਪਰੰਪਰਾਗਤ ਅਤੇ ਆਧੁਨਿਕ ਸੰਗੀਤ ਅਤੇ ਨਾਚ ਦੇ ਪ੍ਰੋਗਰਾਮਾਂ ਦੇ ਨਾਲ-ਨਾਲ ਖਾਣ ਪੀਣ ਅਤੇ ਹੱਥ ਕਲਾ ਦੇ ਸਟਾਲ ਵੀ ਦਿਖਾਏ ਜਾਂਦੇ ਹਨ। ਇਸ ਸਾਲ ਤਿਉਹਾਰ ਦੇ ਵਿੱਚ ਤਿੰਨ ਸਟੇਜਾਂ ਤੇ ਭਾਰਤੀ ਸੱਭਿਆਚਾਰਕ ਪ੍ਰੋਗਰਾਮ, ਥੀਏਟਰ, ਸੰਗੀਤ, ਨਾਚ ਪ੍ਰਦਰਸ਼ਨੀਆਂ, ਕਲਾ ਇੰਸਟਾਲੇਸ਼ਨ, ਲਾਈਟ ਪ੍ਰੋਜੈਕਸ਼ਨ, ਯੋਗਾ ਕਲਾਸਾਂ ਅਤੇ ਬਾਲੀਵੁੱਡ ਫਿਲਮਾਂ ਵਿਖਾਈਆਂ ਜਾਣਗੀਆਂ। ਪਹਿਲੀ ਵਾਰ ਆਯੋਜਕਾਂ ਨੇ ਪੰਜ ਅਕਤੂਬਰ ਤੋਂ ਆਕਲੈਂਡ ਟਾਊਨ ਹਾਲ, ਓਟੀਆ ਸੈਂਟਰ ਅਤੇ ਕਿਊ ਥੀਏਟਰ ਵਿੱਚ ਟਿਕਟਾਂ ਵਾਲੇ ਪ੍ਰੋਗਰਾਮਾਂ ਦੀ ਸ਼ੁਰੂਆਤ ਕੀਤੀ ਹੈ। ਇਹਨਾਂ ਵਿੱਚ ਇੱਕ ਪ੍ਰੋਗਰਾਮ ਬਾਲੀਵੁੱਡ ਮੀਟਸ ਜੈਜ਼ ਹੈ, ਜਿਸ ਦੀ ਅਗਵਾਈ ਜੈਜ਼ ਪਿਆਨਿਸਟ ਬੈਨ ਫਰਨਾਂਡਿਸ ਅਤੇ ਆਕਲੈਂਡ ਜੈਜ਼ ਆਰਕੈਸਟਰਾ ਕਰਨਗੇ। ਫਰਨਾਂਡਿਸ ਨੇ ਕਿਹਾ ਹੈ ਕਿ ਮੇਰਾ ਮਕਸਦ ਸੀ ਕਿ ਜੈਜ਼ ਆਰਕੈਸਟਰਾ ਦੁਆਰਾ ਬਾਲੀਵੁੱਡ ਧੁਨਾਂ ਬਿਨਾਂ ਕਿਸੇ ਭਾਰਤੀ ਸਾਜ਼ ਦੇ ਪੇਸ਼ ਕੀਤੀਆਂ ਜਾਣ, ਤਾਂ ਜੋ ਸੰਗੀਤ ਦੀਆਂ ਸਰਹੱਦਾਂ ਤੋਂ ਪਰੇ ਏਕਤਾ ਦਿਖਾਈ ਜਾ ਸਕੇ। ਪ੍ਰੋਗਰਾਮਾਂ ਦੀ ਸੂਚੀ ਵਿੱਚ ਭਾਰਤੀ ਗਾਇਕ ਲੱਕੀ ਅਲੀ ਦਾ ਬਾਰਾਂ ਅਕਤੂਬਰ ਨੂੰ ਓਟੀਆ ਸੈਂਟਰ ਦੇ ਕੰਸਰਟ, ਦਸ ਅਕਤੂਬਰ ਨੂੰ Miss India New Zealand beauty pageant ਅਤੇ ਗਿਆਰਾਂ ਅਕਤੂਬਰ ਨੂੰ ਰਾਮਲੀਲਾ A Timeless Tale of War and Devotions of Lord Rama ਵਰਗੇ ਸ਼ਾਨਦਾਰ ਪ੍ਰੋਗਰਾਮ ਸ਼ਾਮਲ ਹਨ, ਜਿਸ ਦੇ ਵਿੱਚ ਇੱਕ ਸੌ ਵੀਹ ਤੋਂ ਵੱਧ ਕਲਾਕਾਰ ਹਿੱਸਾ ਲੈਣਗੇ। ਤਿਉਹਾਰ ਬਾਰਾਂ ਅਕਤੂਬਰ ਨੂੰ ਸ਼ਾਨਦਾਰ ਆਤਿਸ਼ਬਾਜ਼ੀ ਦੇ ਨਾਲ ਸੰਪੰਨ ਹੋਵੇਗਾ। ਆਕਲੈਂਡ ਵਿੱਚ ਹੋਣ ਵਾਲੇ ਮਸ਼ਹੂਰ ਬੀਐਨਜੀ ਦੀਵਾਲੀ ਫੈਸਟੀਵਲ ਵਿੱਚ ਇਸ ਸਾਲ ਨਵੇਂ ਪ੍ਰੋਗਰਾਮ ਐਡ ਕੀਤੇ ਗਏ ਹਨ, ਪਰ ਉਹਨਾਂ ਦੀ ਟਿਕਟ ਲੱਗੇਗੀ। ਦਰਅਸਲ ਇਹ ਤਿਉਹਾਰ ਗਿਆਰਾਂ ਅਤੇ ਬਾਰਾਂ ਅਕਤੂਬਰ ਨੂੰ ਓਟੀਆ ਸਕੁਏਅਰ ਅਤੇ ਕੁਈਨ ਸਟਰੀਟ ਤੇ ਮਨਾਇਆ ਜਾਵੇਗਾ। ਦੋ ਹਜ਼ਾਰ ਦੋ ਤੋਂ ਲਗਾਤਾਰ ਹੋ ਰਿਹਾ ਇਹ ਤਿਉਹਾਰ ਭਾਰਤੀ ਸੱਭਿਆਚਾਰ ਦੀ ਰੰਗੀਨ ਝਲਕ ਪੇਸ਼ ਕਰਦਾ ਹੈ। ਇਸ ਵਿੱਚ ਪਰੰਪਰਾਗਤ ਅਤੇ ਆਧੁਨਿਕ ਸੰਗੀਤ ਅਤੇ ਨਾਚ ਦੇ ਪ੍ਰੋਗਰਾਮਾਂ ਦੇ ਨਾਲ-ਨਾਲ ਖਾਣ ਪੀਣ ਅਤੇ ਹੱਥਕਲਾ ਦੇ ਸਟਾਲ ਵੀ ਦਿਖਾਏ ਜਾਂਦੇ ਹਨ। ਇਸ ਸਾਲ ਤਿਉਹਾਰ ਦੇ ਵਿੱਚ ਤਿੰਨ ਸਟੇਜਾਂ ਤੇ ਭਾਰਤੀ ਸੱਭਿਆਚਾਰਕ ਪ੍ਰੋਗਰਾਮ, ਥੀਏਟਰ, ਸੰਗੀਤ, ਨਾਚ ਪ੍ਰਦਰਸ਼ਨੀਆਂ, ਕਲਾ ਇੰਸਟਾਲੇਸ਼ਨ, ਲਾਈਟ ਪ੍ਰੋਜੈਕਸ਼ਨ, ਯੋਗਾ ਕਲਾਸਾਂ ਅਤੇ ਬਾਲੀਵੁੱਡ ਫਿਲਮਾਂ ਵਿਖਾਈਆਂ ਜਾਣਗੀਆਂ। ਪਹਿਲੀ ਵਾਰ ਆਯੋਜਕਾਂ ਨੇ ਪੰਜ ਅਕਤੂਬਰ ਤੋਂ ਆਕਲੈਂਡ ਟਾਊਨ ਹਾਲ, ਓਟੀਆ ਸੈਂਟਰ ਅਤੇ ਕਿਊ ਥੀਏਟਰ ਵਿੱਚ ਟਿਕਟਾਂ ਵਾਲੇ ਪ੍ਰੋਗਰਾਮਾਂ ਦੀ ਸ਼ੁਰੂਆਤ ਕੀਤੀ ਹੈ। ਇਹਨਾਂ ਵਿੱਚ ਇੱਕ ਪ੍ਰੋਗਰਾਮ ਬਾਲੀਵੁੱਡ ਮੀਟਸ ਜੈਜ਼ ਹੈ, ਜਿਸ ਦੀ ਅਗਵਾਈ ਜੈਜ਼ ਪਿਆਨਿਸਟ ਬੈਨ ਫਰਨਾਂਡਿਸ ਅਤੇ ਆਕਲੈਂਡ ਜੈਜ਼ ਆਰਕੈਸਟਰਾ ਕਰਨਗੇ। ਫਰਨਾਂਡਿਸ ਨੇ ਕਿਹਾ ਹੈ ਕਿ ਮੇਰਾ ਮਕਸਦ ਸੀ ਕਿ ਜੈਜ਼ ਆਰਕੈਸਟਰਾ ਦੁਆਰਾ ਬਾਲੀਵੁੱਡ ਧੁਨਾਂ ਬਿਨਾਂ ਕਿਸੇ ਭਾਰਤੀ ਸਾਜ਼ ਦੇ ਪੇਸ਼ ਕੀਤੀਆਂ ਜਾਣ, ਤਾਂ ਜੋ ਸੰਗੀਤ ਦੀਆਂ ਸਰਹੱਦਾਂ ਤੋਂ ਪਰੇ ਏਕਤਾ ਦਿਖਾਈ ਜਾ ਸਕੇ। ਪ੍ਰੋਗਰਾਮਾਂ ਦੀ ਸੂਚੀ ਵਿੱਚ ਭਾਰਤੀ ਗਾਇਕ ਲੱਕੀ ਅਲੀ ਦਾ ਬਾਰਾਂ ਅਕਤੂਬਰ ਨੂੰ ਓਟੀਆ ਸੈਂਟਰ ਦੇ ਕੰਸਰਟ, ਦਸ ਅਕਤੂਬਰ ਨੂੰ Miss India New Zealand beauty pageant ਅਤੇ ਗਿਆਰਾਂ ਅਕਤੂਬਰ ਨੂੰ ਰਾਮਲੀਲਾ A Timeless Tale of War and Devotions of Lord Rama ਵਰਗੇ ਸ਼ਾਨਦਾਰ ਪ੍ਰੋਗਰਾਮ ਸ਼ਾਮਲ ਹਨ, ਜਿਸ ਦੇ ਵਿੱਚ ਇੱਕ ਸੌ ਵੀਹ ਤੋਂ ਵੱਧ ਕਲਾਕਾਰ ਹਿੱਸਾ ਲੈਣਗੇ। ਤਿਉਹਾਰ ਬਾਰਾਂ ਅਕਤੂਬਰ ਨੂੰ ਸ਼ਾਨਦਾਰ ਆਤਿਸ਼ਬਾਜ਼ੀ ਦੇ ਨਾਲ ਸੰਪੰਨ ਹੋਵੇਗਾ।